ਹਾਂਜੀ ਪ੍ਰਧਾਨ ਜੀ, ਜਿਹੜੇ 30 ਤਰੀਕ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਔਰ ਨਾਲ ਹੀ ਤੁਸੀਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹੋ, ਉਸ ਦੇ ਬਾਰੇ ਦੱਸੋ।
ਅਸੀਂ ਇਹ 86ਵਾਂ ਖੂਨਦਾਨ ਕੈਂਪ ਜਿਹੜਾ ਹੈ, ਸੰਨੀ ਇਨਕਲੇਵ ਗੁਰਦੁਆਰੇ ਦੇ ਸਹਿਯੋਗ ਦੇ ਨਾਲ ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਲਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਪੀਜੀਆਈ ਦੀ ਜਿਹੜੀ ਟੀਮ ਹੈ, ਬਲੱਡ ਨੂੰ ਇਕੱਤਰ ਕਰੇਗੀ। ਇਹ ਕੈਂਪ ਇੰਨਾ ਅਹਿਮ ਹੈ ਕਿਉਂਕਿ ਹੁਣ ਗਰਮੀਆਂ ਜ਼ਿਆਦਾ ਆਉਣ ਕਰਕੇ ਡੋਨਰ ਜਿਹੜੇ ਉਹ ਘਟ ਗਏ ਆ ਤੇ ਪੀਜੀਆਈ ਵਾਲਿਆਂ ਨੇ ਰਿਕੁਐਸਟ ਕੀਤੀ ਸੀ ਵੀ ਪ੍ਰਧਾਨ ਜੀ, ਹੁਣ ਗਰਮੀਆਂ ਦੇ ਵਿੱਚ ਕੈਂਪ ਲਾਓ, ਬਹੁਤ ਜ਼ਿਆਦਾ ਬਲੱਡ ਦੀ ਲੋੜ ਹੈ। ਉਹਦੇ ਸਬੰਧ 'ਚ ਅਸੀਂ ਅੱਜ ਇਹ ਮੀਟਿੰਗ ਕੀਤੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਨੀ ਇਨਕਲੇਵ ਨਾਲ, ਜਿਹਦੇ ਪ੍ਰਧਾਨ ਜਿੰਦਰ ਬੱਬੂ ਜੀ ਆ, ਗੋਪਾਲ ਜੀ ਆ, ਬੇਅੰਤ ਸਿੰਘ ਜੀ ਆ, ਸਾਰੇ ਸਾਥੀ ਨਾਲ ਬੈਠੇ ਆ, ਜਾਖੜ ਸਾਹਿਬ ਨੇ। ਤੇ ਇਹਨਾਂ ਨੇ ਅੱਜ ਇਹ ਭਰਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਵੀ ਲੋਕਾਂ ਦੇ ਨਾਲ ਡੋਰ ਟੂ ਡੋਰ ਜਾ ਕੇ ਇਹ ਡੋਨਰ ਜਿਹੜੇ ਆ ਉਹਨਾਂ ਨੂੰ ਕਹਿਣਾ ਤੇ ਵੱਧ ਤੋਂ ਵੱਧ ਜਿਹੜੀ ਹੈ ਡੋਨੇਸ਼ਨ ਇਕੱਠੀ ਕਰਕੇ ਮਨੁੱਖਤਾ ਦੀ ਸੇਵਾ ਵਾਸਤੇ ਪੀਜੀਆਈ ਨੂੰ ਭੇਜਣੀ।
ਹਾਂਜੀ ਪ੍ਰਧਾਨ ਜੀ, ਤੁਸੀਂ ਗੁਰਦੁਆਰਾ ਸਾਹਿਬ ਵੱਲੋਂ?
ਹਾਂਜੀ, ਅਸੀਂ ਸਰਦਾਰ ਲੱਖਾ ਸਿੰਘ ਜੀ ਨੂੰ ਅਸੀਂ ਪੂਰਾ ਸਹਿਯੋਗ ਦਿੱਤਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਸਾਡੇ ਜਨਰਲ ਸਕੱਤਰ ਵੀ ਆਏ ਸੀ ਰੈਜ਼ੀਡੈਂਸ ਵੈਲਫੇਅਰ ਦੇ, ਉਹ ਵੀ ਸਾਨੂੰ ਪੂਰਾ ਭਰੋਸਾ ਦੇ ਕੇ ਗਏ ਆ ਤੇ ਉੱਧਰੋਂ ਵੀ ਸਾਨੂੰ ਸਹਿਯੋਗ ਪੂਰਾ, ਤੇ ਇੱਧਰ ਅਸੀਂ ਪੂਰਾ ਤਨ ਮਨ ਧਨ ਦੇ ਨਾਲ ਔਰ ਸਾਰੇ ਬੰਦਿਆਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਡੋਰ ਟੂ ਡੋਰ ਜਾ ਕੇ ਡੋਨਰਾਂ ਨੂੰ ਪ੍ਰੇਰਿਤ ਕਰਾਂਗੇ ਔਰ ਜਿਹੜੀਆਂ ਉਹਨਾਂ ਦੀਆਂ ਹੋਰ ਕੋਈ ਖਾਣ ਪੀਣ ਦੀਆਂ ਵਸਤਾਂ ਉਹ ਅਸੀਂ ਪ੍ਰੋਵਾਈਡ ਕਰਾਂਗੇ।